ਬੁਢਲਾਡਾ ਅੰਦਰ ਸ਼ੱਕੀ ਅਤੇ ਮਾੜੇ ਅਨਸਰਾਂ ਖਿਲਾਫ ਥਾਣਾ ਸ਼ਹਿਰੀ ਪੁਲਿਸ ਨੇ ਵਿੱਢੀ ਮੁਹਿੰਮ। ਪੁਲਿਸ ਨੇ ਨਾਕਾਬੰਦੀ ਕਰਕੇ ਵਾਹਨਾਂ ਦੀ ਕੀਤੀ ਚੈਕਿੰਗ। ਬੁਢਲਾਡਾ ਪੁਲਿਸ ਵੱਲੋਂ ਅੱਜ ਵੱਡੇ ਪੱਧਰ ਤੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚ ਨਾਕਾਬੰਦੀ ਕਰਕੇ ਸ਼ੱਕੀ ਅਤੇ ਮਾੜੇ ਅਨਸਰਾਂ ਖਿਲਾਫ ਸ਼ਿਕੰਜਾ ਕੱਸਿਆ ਗਿਆ। ਇਸ ਮੌਕੇ ਥਾਣਾ ਮੁਖੀ ਬਲਕੌਰ ਸਿੰਘ ਵੱਲੋਂ ਸ਼ਹਿਰ ਅੰਦਰ ਵੱਡੇ ਪੱਧਰ ਤੇ ਟ੍ਰੈਫਿਕ ਦੀ ਸਮੱਸਿਆ ਨੂੰ ਠੱਲ੍ਹ ਪਾਉਣ ਲਈ ਵੀ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਗਈ। ਇਸ ਮੌਕੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚ ਕੀਤੀ ਨਾਕਾਬੰਦੀ ਦੌਰਾਨ ਸ਼ਹਿਰ ਅੰਦਰ ਆਉਣ ਜਾਣ ਵਾਲੇ ਵਹੀਕਲਾਂ ਦੀ ਵੱਡੇ ਪੱਧਰ ਤੇ ਚੈਕਿੰਗ ਵੀ ਕੀਤੀ ਗਈ।
ਜੀ ਸਰ, ਅੱਜ ਨਾਕਾਬੰਦੀ ਕੀਤੀ ਹੋਈ ਹੈ ਸ਼ਹਿਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਅੱਜ ਇੱਥੇ ਅਸੀਂ ਅ, ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਤੇ ਜੋ ਮਾੜੇ ਅਨਸਰ ਹੈਗੇ ਨੇ, ਸ਼ੱਕੀ ਅਨਸਰ ਨੇ, ਉਹਨਾਂ ਨੂੰ ਉਹਨਾਂ ਦੀ ਰੋਕਥਾਮ ਦੇ ਲਈ ਅਸੀਂ ਇੱਥੇ ਨਾਕਾਬੰਦੀ ਕੀਤੀ ਹੋਈ ਹੈ। ਜਿਵੇਂ ਤੁਸੀਂ ਦੇਖ ਰਹੇ ਹੋ, ਆਸੇ-ਪਾਸੇ ਇੱਥੇ ਟ੍ਰੈਫਿਕ ਦੀ ਕਾਫੀ ਸਮੱਸਿਆ ਰਹਿੰਦੀ ਸੀ ਤੇ ਉਹ ਮੈਨੂੰ ਸ਼ਿਕਾਇਤ ਵੀ ਆਈ ਸੀ, ਤਾਂ ਕਰਕੇ ਅਸੀਂ ਇਸ ਦਿਸ਼ਾ 'ਚ ਇਹ ਕਦਮ ਚੁੱਕਿਆ ਕਿ ਇਸ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਲੋਕਾਂ ਨੂੰ ਜੋ ਟ੍ਰੈਫਿਕ ਦੇ ਰੂਲ ਹੈ ਉਹ ਇਹ ਕਰਾਏ ਜਾਣ।
ਤੇ ਸਰ, ਜਿਵੇਂ ਸ਼ਹਿਰ ਦੇ ਵਿੱਚ ਸਮੱਸਿਆਵਾਂ ਆ ਰਹੀਆਂ ਨੇ ਨੰਬਰ ਬਗੈਰ ਨੰਬਰ ਪਲੇਟਾਂ ਤੋਂ, ਤਾਂ ਉਹ ਤੇ ਕੀ ਕਾਰਵਾਈ ਹੋਣੀ ਹੈ ਸਰ?
ਬਗੈਰ ਨੰਬਰ ਵਾਲੇ ਜੋ ਸ- ਹੈਗੇ ਵਹੀਕਲ ਹੈਗੇ ਨੇ, ਜਿੰਨੇ ਵੀ ਵਹੀਕਲ ਹੈਗੇ, ਅਸੀਂ ਉਹਨਾਂ ਨੂੰ ਬੰਦ ਕਰ ਰਹੇ ਹਾਂ, ਸਖਤ ਕਾਰਵਾਈ ਉਹਨਾਂ ਤੇ ਕੀਤੀ ਜਾ ਰਹੀ ਹੈ।
ਜੀ, ਤਾਂ ਸਰ, ਮੈਸੇਜ ਕੀ ਦੇਣਾ ਚਾਹੋਗੇ ਪਬਲਿਕ ਨੂੰ, ਤੇ ਅੱਜ ਤੁਸੀਂ ਸ਼ਹਿਰ ਦੇ ਦਿਲ ਦੇ ਵਿੱਚ ਖੜੇ ਹੋ ਤਾਂ ਕੀ ਕਹਿਣਾ ਚਾਹੋਗੇ?
ਮੇਰਾ ਪਬਲਿਕ ਨੂੰ ਇਹੀ ਸੁਨੇਹਾ ਵੀ ਅ, ਅਸੀਂ ਇਹ ਆਪਣਾ ਸ਼ਹਿਰ ਹੈ, ਬੁਢਲਾਡਾ ਮੰਡੀ ਸਾਡੀ ਆਪਣੀ ਮੰਡੀ ਹੈ। ਅਸੀਂ ਅ, ਕਾਨੂੰਨ ਦੇ ਅਨੁਸ- ਅਨੁਸਾਰ ਵਿਚਰੀਏ, ਕਾਨੂੰਨ ਦਾ ਪਾਲਣ ਕਰੀਏ ਤੇ ਟ੍ਰੈਫਿਕ ਜਿਹੜੇ ਨਿਯਮ ਹੈਗੇ ਆ, ਉਹਨਾਂ ਦੀ ਪਾਲਣਾ ਕਰੀਏ ਤਾਂ ਜੋ ਅਸੀਂ ਤੇ ਅ, ਅਮਨ ਅਮਾਨ ਨਾਲ ਰਹਿ ਸਕਾਂਗੇ।
Theth Punjabi Tv ਲਈ ਬੁਢਲਾਡਾ ਤੋਂ ਬਿੱਟੂ ਬੁਢਲਾਡਾ ਦੀ ਰਿਪੋਰਟ।